ਸਵਾਗਤ ਕਰਦੇ ਆ ਉਹਨਾਂ ਦਾ, ਆਮ ਪਾਰਟੀ ਦੇ ਲੋਕ ਸਵਾਗਤ ਹੋਏ ਆ ਔਰ ਪਾਲ ਗਰੇਵਾਲ ਜੀ ਨੇ ਵੀ ਬਹੁਤ ਵਧੀਆ ਇੱਥੇ ਮੀਟਿੰਗ ਹੋਈ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਬਹੁਤ ਵਧੀਆ ਔਰ ਹੁੰਗਾਰਾ ਜਿਹੜਾ ਕਾਂਗਰਸ ਨੂੰ ਮਿਲ ਰਿਹਾ, ਉਹਦੇ 'ਚ ਸਾਡਾ ਹੌਸਲਾ ਬਹੁਤ ਵੱਧ ਰਿਹਾ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅਸੀਂ ਇਹ ਦੋਵੇਂ ਸੀਟਾਂ ਜਿੱਤਾਂਗੇ।
ਅੱਜ ਕਿਉਂਕਿ ਸਿਲਸਿਲਾ ਇਹ ਚੱਲ ਰਿਹਾ ਮੀਟਿੰਗਾਂ ਦਾ, ਉਸ ਸਿਲਸਿਲੇ ਵਿੱਚ ਅੱਜ ਅਸੀਂ ਇਹ ਮੀਟਿੰਗ ਇੱਥੇ ਅੰਬਰ ਪੈਲੇਸ ਵਿੱਚ ਮੀਟਿੰਗ ਕਰਵਾਈ ਹੈ, ਜਿਹਦੇ ਵਿੱਚ ਕਿਉਂਕਿ ਜਿਹੜੀ ਭੈਮੀਆਂ ਰੋਡ ਹੈ, ਇਹ ਡਿਵਾਈਡ ਕਰਦੀ ਹੈ ਈਸਟ ਨੂੰ ਔਰ ਸਾਹਨੇਵਾਲ ਨੂੰ। ਇਸ ਕਰਕੇ ਕਿਉਂਕਿ ਦੋਨਾਂ ਪਾਸਿਆਂ ਦੀਆਂ ਦੋ ਮੀਟਿੰਗਾਂ ਸਾਨੂੰ ਕਰਵਾਉਣੀਆਂ ਪੈਣੀਆਂ ਸੀ, ਲੇਕਿਨ ਸਾਡੇ ਲੀਡਰਾਂ ਵੱਲੋਂ ਕਿਉਂਕਿ ਉਹਨਾਂ ਕੋਲ ਟਾਈਮ ਘੱਟ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਇੱਕੋ ਮੀਟਿੰਗ ਕਰੋ ਤੇ ਅਸੀਂ ਉਹ ਇੱਕ ਅੱਜ ਮੀਟਿੰਗ ਕੀਤੀ ਹੈ। ਦੋਨੋਂ ਲੀਡਰ ਸਾਹਿਬਾਨ ਸਾਡੇ ਕੋਲੇ, ਰਾਜਾ ਵੜਿੰਗ ਸਾਹਿਬ ਦੀ ਪਤਨੀ ਔਰ ਡਾਕਟਰ ਅਮਰ ਸਿੰਘ ਇੱਥੇ ਪਹੁੰਚੇ ਨੇ। ਹੋਰ ਵੀ ਲੀਡਰ ਸਾਹਿਬਾਨ ਆਏ ਸੀਗੇ ਤੇ ਸਾਨੂੰ ਮਹਿਸੂਸ ਹੋ ਰਿਹਾ ਕਿ ਅਸੀਂ ਪਾਰਟੀ ਪ੍ਰਤੀ ਕਾਫੀ ਮਿਹਨਤ ਕੀਤੀ ਹੈ ਔਰ ਅੱਜ ਵਧੀਆ ਮੀਟਿੰਗ ਹੋਈ ਹੈ।
ਜੀ, ਮੈਂ ਇਹਨਾਂ ਨੂੰ ਡਾਕਟਰ ਅਮਰ ਸਿੰਘ ਜਿਹੜੇ ਐਮਪੀ ਲੜ ਰਹੇ ਨੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੂੰ ਜੀ ਆਇਆਂ ਆਖਦਾ ਤੇ ਅੰਮ੍ਰਿਤਾ ਵੜਿੰਗ ਜੀ ਨੂੰ ਜੀ ਆਇਆਂ ਆਖਦਾ ਤੇ ਸਾਰੀ ਜਿੰਨੀ ਸੰਗਤ ਆਈ ਸੀ ਉਹਨਾਂ ਦਾ ਮੈਂ ਆਪਣੇ ਵੱਲੋਂ 22 ਨੰਬਰ ਵਾਰਡ ਪੂਰਬੀ ਹਲਕੇ ਵੱਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿੰਨੇ ਵੀ ਲੋਕ ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਹੁੰਚੇ ਹਾਂ, ਅਸੀਂ ਤਾਂ ਕਾਂਗਰਸ ਪਾਰਟੀ ਦੇ ਵਰਕਰ ਹਾਂ, ਆਪ ਵੀ ਪਹੁੰਚੇ ਹਾਂ, ਲੋਕਾਂ ਨੂੰ ਵੀ ਲੈ ਕੇ ਆਏ। ਜਿਹੜੇ ਸੱਚ ਦੇ ਨਾਲ ਲੋਕ ਖੜਦੇ ਹੁੰਦੇ ਨੇ, ਝੂਠ ਦੇ ਨਾਲ ਨਹੀਂ ਲੋਕ ਖੜਦੇ। ਇਹ ਹੈ ਸਰਦਾਰ ਅਮਰ ਸਿੰਘ ਜੀ ਸੱਚ ਨੇ, ਸੱਚ ਨਾਲ ਤਾਂ ਖੜਨਾ ਹੀ ਖੜਨਾ ਲੋਕਾਂ ਨੇ, ਝੂਠ ਨਾਲ ਕਿਵੇਂ ਬੋਲਣਗੇ? ਇੱਕ ਮੈਂ ਨਹੀਂ ਆਇਆ, ਅਸੀਂ ਬਹੁਤ ਸਾਰੇ ਬੰਦੇ ਲੈ ਕੇ ਵੀ ਆਏ ਹਾਂ ਔਰ ਲੈ ਕੇ ਆਵਾਂਗੇ ਵੀ। ਕਾਂਗਰਸ ਪਾਰਟੀ ਦੀ ਚੜ੍ਹਦਾ ਸੂਰਜ ਆ ਇਹ। ਜਿਵੇਂ ਆਪ ਵਾਲੇ ਪਾਰਟੀ ਵਾਲੇ ਦਿਖਾਈ ਜਾਂਦੇ ਨੇ ਵੀ ਅਸੀਂ ਆਹ ਕੀਤਾ, ਕੋਈ ਇੱਕ ਕੰਮ ਗਿਣਾ ਦੇਣਾ ਵੀ ਅਸੀਂ ਸਾਹਨੇਵਾਲ ਹਲਕੇ 'ਚ ਆਹ ਕੰਮ ਕੀਤਾ। ਗੱਲ ਤਾਂ ਆਪਾਂ ਸਾਹਨੇਵਾਲ ਹਲਕੇ ਦੀ ਓ ਕਰ ਲੈਂਦੇ ਹਾਂ, ਹੋਰ ਤਾਂ ਆਪਾਂ ਕਿਤੇ ਜਾਂਦੇ ਨਹੀਂ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਪਾਰਟੀ ਨੂੰ? ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਅੱਜ?
ਅੱਜ ਕਾਂਗਰਸ ਪਾਰਟੀ ਚੜ੍ਹਦਾ ਸੂਰਜ ਹੈ। ਡਾਕਟਰ ਅਮਰ ਸਿੰਘ ਦਾ ਮੁਕਾਬਲਾ ਹੀ ਕਿਸੇ ਨਾਲ ਹੈ ਨਹੀਂ। ਉਧਰ ਰਾਜਾ ਵੜਿੰਗ ਨਾਲ ਕਿਸੇ ਲੋਕ ਦਲ ਬਦਲੂਆਂ ਨੂੰ ਨਹੀਂ ਪਸੰਦ ਕਰਦੇ, ਦਲ ਬਦਲਿਆਂ ਨੂੰ ਕਿਵੇਂ ਵੋਟ ਪਾ ਦੇਣਗੇ? ਅੱਜ ਤੱਕ ਅਸੀਂ ਕਹਿੰਦੇ ਰਹੇ ਹਾਂ ਪਾਰਟੀ ਸਾਡੀ ਮਾਂ ਵਾ, ਅਸੀਂ ਪੱਠ ਦੀ ਪਾਰਟੀ ਛੁਰਾ ਮਾਰ ਕੇ ਬਾਹਰ ਨਿਕਲ ਗਏ ਹਾਂ। ਜਿਹੜੇ ਮਾਂ ਦੀ ਪਿੱਠ ਛੁਰਾ ਮਾਰ ਕੇ ਨਿਕਲ ਗਏ, ਬਾਕੀ ਲੋਕਾਂ ਦਾ ਕੀ ਲੱਗਦੇ ਨੇ?
ਕਾਂਗਰਸ ਪਾਰਟੀ ਛੱਡ ਕੇ ਜਿਹੜੇ ਕਾਫੀ ਜਾ ਰਹੇ ਨੇ ਵਰਕਰ, ਉਹਨਾਂ ਨੂੰ ਕੀ ਮਤਲਬ ਕਿਸ ਤਰ੍ਹਾਂ?
ਝੂਠ ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹਦੀ ਆ, ਦੁਬਾਰਾ ਕਾਠ ਦੀ ਹਾਂਡੀ ਨਹੀਂ ਚੜ੍ਹਦੀ। ਕਾਠ ਦੀ ਹਾਂਡੀ ਇੱਕ ਵਾਰੀ ਚੜ੍ਹ ਗਈ। ਇਹਨਾਂ ਦੇ ਝੂਠੇ ਲਾਰਿਆਂ ਦੇ ਵਿੱਚ ਇੱਕ ਲੋਕਾਂ ਨੇ ਵੋਟਾਂ ਲੈ ਲਈਆਂ। ਬੀਬੀਆਂ ਨੂੰ ਲਾਰਾ ਲਾਤਾ ਸੀ ਹਜ਼ਾਰ ਹਜ਼ਾਰ ਵੋਟਾਂ ਦੇਵਾਂਗੇ, ਕਿਸੇ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਿਸੇ ਨੇ ਨਹੀਂ ਦਿੱਤੀ। ਇਸ ਕਰਕੇ ਹੁਣ ਪੰਜਾਬ ਦੇ ਲੋਕ ਬੜੇ ਸੂਝਵਾਨ ਲੋਕ ਨੇ, ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਗੇ ਔਰ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਕਾਂਗਰਸ ਪਾਰਟੀ ਦਾ ਰਾਜ ਲਿਆਉਣਗੇ। ਮੋਦੀ ਤੋਂ ਲੋਕ ਬਹੁਤ ਦੁਖੀ ਨੇ, ਮੋਦੀ ਝੂਠ ਬੋਲੀ ਜਾਂਦਾ। ਉਹ ਤੇ ਛਾਤੀ ਦਾ ਕੀ ਕੰਮ ਆ, ਮੇਰੀ 56 ਚ ਛਾਤੀ ਆ। ਲੋਕਾਂ ਨੂੰ ਦੇਖ, ਕੁਛ ਨਹੀਂ ਹੁਣ ਇਹਨਾਂ ਦੇ ਪੱਲੇ ਹੈਗਾ।
ਆਮ ਆਦਮੀ ਪਾਰਟੀ ਦਾ ਕਹਿੰਦੇ ਕਿ 13-0 ਦਾ।
ਆਮ ਆਦਮੀ ਪਾਰਟੀ ਦਾ 13-0 ਕਹੀ ਜਾਵੇ, ਚਾਹੇ 15-0 ਕਹੀ ਜਾਵੇ, ਲੋਕਾਂ ਨੇ ਵੋਟ ਹੀ ਨਹੀਂ ਪਾਉਣੀ ਆਮ ਆਦਮੀ ਪਾਰਟੀ ਨੂੰ। ਕਿਸ ਕਿਸ ਮੈਟਰ ਤੇ ਵੋਟ ਮੰਗਦੇ ਨੇ ਇਹ? ਲੋਕਾਂ ਨੂੰ ਇੱਕ ਵਾਰੀ ਠੱਗ ਲਿਆ, ਉਹ ਚੱਲ ਕੰਮ ਹੋ ਗਿਆ, ਹਾਂਡੀ ਚੜ੍ਹ ਗਈ ਇੱਕ ਵਾਰੀ ਕਾਠ ਦੀ, ਦੁਬਾਰਾ ਥੋੜ੍ਹੀ ਚੜੂਗੀ।
ਤੇ ਅੱਜ ਫਿਰ ਉਹੀ ਮੈਨੀਫੈਸਟੋ ਤਾਂ ਕਾਂਗਰਸ ਪਾਰਟੀ ਵੀ ਲੈ ਕੇ ਆਈ ਹੈ, 8,500 ਰੁਪਏ ਮਹੀਨਾ, 1 ਲੱਖ ਰੁਪਏ ਮਕਾਨ ਦੇਣ ਦੀ ਗੱਲ ਕਰ ਰਹੇ।
ਬਿਲਕੁਲ, ਜੇ ਕਾਂਗਰਸ ਪਾਰਟੀ ਹੋਊ। ਆਓ ਜੀ ਪ੍ਰਧਾਨ ਜੀ, ਉਰੇ ਨੂੰ ਆਓ।
ਜੇ ਕਾਂਗਰਸ ਪਾਰਟੀ ਆਈ ਆ ਤਾਂ ਜ਼ਰੂਰ ਉਹ ਦੇਣਗੇ, ਵਿਸ਼ਵਾਸ ਦਿਵਾਉਂਦੇ ਹਾਂ ਅਸੀਂ ਲੋਕਾਂ ਨੂੰ।
ਪਹਿਲਾਂ ਕੈਪਟਨ ਸਾਹਿਬ ਨੇ ਵੀ ਨੌਕਰੀਆਂ ਦਾ ਵਾਅਦਾ ਕੀਤਾ ਸੀ, ਉਦੋਂ ਵੀ ਤੁਹਾਡੀ ਕਾਂਗਰਸ ਸਰਕਾਰ ਸੀ।
ਨੌਕ ਜੇ ਕਾਂਗਰਸ ਪਾਰਟੀ ਜੇ ਸੁਣ ਬਿਲ ਹਾਂ ਜੀ, ਅਸੀਂ ਕਾਂਗਰਸ ਸਾਡਾ ਰਾਜ ਹੈ ਹੀ ਨਹੀਂ ਸੀਗਾ, ਉਹ ਰਲਿਆ ਹੋਇਆ ਸੀ।
ਕਰਜ਼ਾ ਮਾਫੀ ਦਾ ਵਾਅਦਾ ਕੀਤਾ ਸੀ, ਉਦੋਂ ਵੀ ਤੁਹਾਡੀ ਕਾਂਗਰਸ ਸਰਕਾਰ ਸੀ। ਕੱਲ੍ਹ ਨੂੰ ਤੁਸੀਂ ਇਹ ਕਹਿ ਦੋਗੇ ਵੀ ਇੱਥੇ ਮੋਦੀ ਨਾਲ ਰਲੇ ਹੋਏ ਸੀ।
ਉਹ ਕਾਂਗਰਸ ਪਾਰਟੀ, ਉਹਨੇ ਤਾਂ ਸਾਡੀ ਕਾਂਗਰਸ ਦਾ ਬੇੜਾ ਗਰਕ ਕੀਤਾ। ਜੇ ਉਹ ਕਾਂਗਰਸ ਪਾਰਟੀ 'ਚ ਖੜਦਾ ਤਾਂ ਆਹ ਹਾਲ ਨਾ ਸਾਡਾ ਹੁੰਦਾ, ਸਾਨੂੰ ਥੱਲੇ ਨਾ ਬੈਠਣਾ ਪੈਂਦਾ। ਉਹ ਪਹਿਲੇ ਸਾਡਾ ਤਾਂ ਰਾਜ ਹੈ ਹੀ ਨਹੀਂ ਸੀਗਾ, ਉਹ ਵੀ ਰਲਿਆ ਹੋਇਆ ਸੀ। ਸਰਦਾਰ ਸ਼ਮਸ਼ੇਰ ਸਿੰਘ ਦੂਲੋਂ ਇਸ ਗੱਲ ਨੂੰ ਕਹਿੰਦਾ ਰਿਹਾ ਵੀ ਇਹ ਕਾਂਗਰਸ ਪਾਰਟੀ ਤੁਹਾਨੂੰ ਡੁਬੋ ਕੇ ਜਾਊਗਾ। ਉਹਨੇ ਸੋਨੀਆ ਗਾਂਧੀ ਨੂੰ ਵੀ ਲਿਖਿਆ ਵੀ ਇਹ ਡੁਬੋ ਦੂਗਾ, ਪਰ ਜੋ ਇੱਕ ਇੱਕ ਗੱਲ ਸਰਦਾਰ ਸ਼ਮਸ਼ੇਰ ਸਿੰਘ ਨੇ ਕਹੀ, ਉਹ ਅੱਜ ਸਾਡੇ ਮੂਹਰੇ ਆ ਰਹੀ ਹੈ।
ਲੋਕ ਯਕੀਨ ਕਿਸ ਤਰ੍ਹਾਂ ਕਰਨ, ਕਿਹੜੀ ਪਾਰਟੀ ਯਕੀਨ ਕਰਨਾ ਅੱਜ ਹਰੇਕ ਪਾਰਟੀ ਹੈ?
ਯਕੀਨ ਤਾਂ ਇੱਕਣ ਕਾਂਗਰਸ ਪਾਰਟੀ ਤੇ ਯਕੀਨ ਕਰਨ ਜੀ, ਹੋਰ ਤਾਂ ਕੋਈ ਪਾਰਟੀ ਹੈ ਹੀ ਨਹੀਂ। ਦਲ ਬਦਲੂਆਂ ਦੀ ਤਾਂ ਕੋਈ ਪਾਰਟੀ ਨਹੀਂ ਹੁੰਦੀ। ਕਿਹੜੀ ਪਾਰਟੀ ਤੇ ਤੁਸੀਂ ਕਹਿੰਦੇ ਲੋਕ ਯਕੀਨ ਕਰਨ? ਇਹ ਕਾਂਗਰਸ ਪਾਰਟੀ ਮਜ਼ਬੂਤ ਪਾਰਟੀ ਹੈ, ਸਭ ਧਰਮਾਂ ਦੀ ਸਾਂਝੀ ਪਾਰਟੀ ਹੈ।
ਤੇ ਚੰਡੀਗੜ੍ਹ 'ਚ ਕਿਹਤੇ ਯਕੀਨ ਕਰਨ, ਦਿੱਲੀ 'ਚ ਕਿਹਤੇ ਯਕੀਨ ਕਰਨ, ਤੁਹਾਡਾ ਜਿੱਥੇ ਅਲਾਇੰਸ ਆ ਉੱਥੇ ਕਿਹਦੇ ਤੇ ਯਕੀਨ ਕਰਨ?
ਰਿਲਾਇੰਸ ਦੀ ਗੱਲ ਇਹ ਆ, ਸਾਡਾ ਇੰਡੀਅਨ ਰਿਲਾਇੰਸ ਆ, ਅਸੀਂ ਸਿਰਫ ਪੰਜਾਬ ਦੀ ਗੱਲ ਕਰ ਰਹੇ ਹਾਂ। ਕਾਂਗਰਸ ਪਾਰਟੀ ਆ ਰਹੀ ਆ, ਕਾਂਗਰਸ ਪਾਰਟੀ ਰਾਜ ਕਰੂਗੀ ਉੱਥੇ ਦਿੱਲੀ 'ਚ।
ਕਾਂਗਰਸ ਤਾਂ ਨੈਸ਼ਨਲ ਪਾਰਟੀ ਹੈ ਜੀ, ਤੁਸੀਂ ਨੈਸ਼ਨਲ ਪਾਰਟੀ ਦੀ ਗੱਲ ਕਰਦੇ ਹੋ ਜਿੱਥੇ ਕਿ ਅਲਾਇੰਸ ਕਰੀ ਬੈਠੀ ਆ ਬਾਕੀ ਪਾਰਟੀਆਂ ਨਾਲ, ਤੇ ਦਿੱਲੀ ਦੇ ਵਿੱਚ ਤੁਸੀਂ ਸਮਝੌਤਾ ਕੀਤਾ ਆਪਣਾ, ਚੰਡੀਗੜ੍ਹ ਦੇ ਵਿੱਚ ਤੁਹਾਡਾ ਸਾਂਝਾ ਕੈਂਡੀਡੇਟ ਆ, ਉੱਥੇ ਕਿਵੇਂ ਦੇਖਦੇ ਹੋ, ਕਿਹਨੂੰ ਵੋਟ ਪਾਉਣਗੇ?
ਹਾਂ, ਨੈਸ਼ਨਲ ਪਾਰਟੀ। ਹਾਂ। ਬਿਲਕੁਲ ਬਿਲਕੁਲ, ਉੱਥੇ ਅਸੀਂ ਰਿਲਾਇੰਸ ਵਾਲੇ ਜਿਹੜੇ ਬੰਦੇ ਸਾਡੇ ਹੈਗੇ, ਕਾਂਗਰਸ ਪਾਰਟੀ ਨੂੰ ਹੀ ਵੋਟ ਮੰਗਦੇ ਆ ਉੱਥੇ ਵੀ ਅਸੀਂ।
ਠੀਕ। ਕਿੱਦਾਂ ਦਾ ਰਿਸਪੌਂਸ ਹੈ ਜੀ ਇਹਨਾਂ ਮੀਟਿੰਗਾਂ ਦੇ ਵਿੱਚ?
ਜਿਵੇਂ ਕਿ ਤੁਸੀਂ ਹੁਣੇ ਦੇਖ ਹੀ ਰਹੇ ਸੀ ਕਿ ਬਹੁਤ ਭਰਵਾਂ ਇਕੱਠ ਜੋ ਇੱਥੇ ਜਮਾਲਪੁਰ ਵਿਖੇ ਹੋਇਆ, ਜਿਹਦੇ ਵਿੱਚ ਡਾਕਟਰ ਅਮਰ ਸਿੰਘ ਔਰ ਬੀਬੀ ਅੰਮ੍ਰਿਤਾ ਵੜਿੰਗ ਦੋਨੋਂ ਹਾਜ਼ਰ ਸੀਗੇ। ਔਰ ਇੱਕ ਮੈਂ ਤਾਂ ਕਹੂੰਗਾ ਕਿ ਇੱਕ ਰੌ ਬਣਿਆ ਹੋਇਆ ਸਾਡੀ ਪਬਲਿਕ ਦਾ, ਸਾਡੀ ਜਨਤਾ ਦਾ, ਉਹ ਕਾਂਗਰਸ ਦੇ ਹੱਕ ਦੇ ਵਿੱਚ ਬਣਿਆ ਹੋਇਆ। ਔਰ ਪੂਰੀ ਆਸ ਹੈ ਕਿ ਲੁਧਿਆਣੇ ਦੀ ਸੀਟ ਵੀ ਔਰ ਫਤਿਹਗੜ੍ਹ ਦੀ ਸੀਟ ਵੀ ਕਾਂਗਰਸ ਬੜੇ ਵੱਡੇ ਮਾਰਜਨ ਤੇ ਜਿੱਤੇ। ਔਰ ਰਾਹੁਲ ਗਾਂਧੀ ਦੀਆਂ ਜੋ ਉਹਨਾਂ ਦੀਆਂ ਨੀਤੀਆਂ ਨੇ, ਉਹਨਾਂ ਨੂੰ ਵੀ ਜੋ ਪਬਲਿਕ ਹੈ ਉਹ ਬਹੁਤ ਪਸੰਦ ਕਰ ਰਹੀ ਹੈ ਔਰ ਉਹ ਪ੍ਰੋਪਰ ਇੰਪਲੀਮੈਂਟ ਵੀ ਹੋਣਗੇ। ਸੋ ਆਸ ਇਹੀ ਹੈ ਕਿ ਵੀ ਇਹ ਦੋ ਸੀਟਾਂ ਹੀ ਨਹੀਂ, ਘੱਟੋ ਘੱਟ ਅਸੀਂ ਪੰਜਾਬ ਦੇ ਵਿੱਚ ਕਾਂਗਰਸ 7-8 ਸੀਟਾਂ ਤੇ ਹੋਰ ਜਿੱਤ ਸਕਦੀ।